ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਅਜਾਇਬ ਘਰ ਆਪਣੇ ਆਪ ਦੇ ਵਿੱਚ ਦੁਨੀਆ ਦੇ ਅੰਦਰ ਬਹੁਤ ਵੱਡਾ ਇੱਕ ਮਹੱਤਵ ਰੱਖਦਾ ਹੈ ਤੇ ਇਸ ਅਜਾਇਬ ਘਰ ਦੇ ਵਿੱਚ ਸਾਹਿਬ ਸ੍ਰੀ ਗੁਰੂ ਸਾਹਿਬਾਨ, ਭਗਤ ਤੇ ਸਿੱਖ ਇਤਿਹਾਸ ਨਾਲ ਜੁੜੀਆਂ ਜਿਹੜੀਆਂ ਸ਼ਖਸੀਅਤਾਂ ਦੀ ਇੱਥੇ ਯਾਦਗਾਰ ਸਥਾਪਿਤ ਹੋਈ ਹੈ। ਇਸ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਇੱਕ ਅਨੰਨ ਸੇਵਕ ਰਾਏ ਬੁਲਾਰ, ਜਿਹੜਾ ਕਿ ਜਿਹੜੀ ਗੁਰੂ ਸਾਹਿਬ ਦੇ ਮੁੱਢਲੇ ਜਿਹੜੀਆਂ ਸਾਖੀਆਂ ਵਾ, ਉਹਨਾਂ ਵਿੱਚ ਉਹਨਾਂ ਦਾ ਨਾਮ ਆਉਂਦਾ। ਇਹ ਵੀ ਗੱਲ ਹੈ ਕਿ ਉਹ ਇੱਕ ਉਹ ਬੰਦਾ ਵਾ ਜਿਹਨੂੰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਕਿ ਉਹਨੇ ਗੁਰੂ ਸਾਹਿਬ ਨੂੰ ਪਛਾਣਿਆ ਕਿ ਇਹ ਇੱਕ ਰੱਬ ਦਾ ਰੂਪ ਨੇ। ਇਹ ਬਹੁਤ ਸਾਰੀਆਂ ਸਾਖੀਆਂ ਜਿਹੜੀਆਂ ਅਸੀਂ ਸੁਣਦੇ ਹਾਂ। ਸੋ ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਫਰਜ਼ਾਂ ਦੀ ਅਦਾਇਗੀ ਕਰਦਿਆਂ ਸਿੱਖ ਅਜਾਇਬ ਘਰ ਦੇ ਅੰਦਰ ਰਾਏ ਬੁਲਾਰ ਸਾਹਿਬ ਦੀ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਤਸਵੀਰ ਇੱਥੇ ਸਥਾਪਿਤ ਕੀਤੀ। ਉਸ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀ ਨਾ ਦੇਸ਼ ਦੀ ਸਰਕਾਰ ਨੂੰ ਤੇ ਪਾਕਿਸਤਾਨ ਦੀ ਸਰਕਾਰ ਨੂੰ ਪੱਤਰ ਰਾਹੀਂ ਇਹ ਗੱਲ ਕਹੀ ਕਿ ਰਾਏ ਬੁਲਾਰ ਸਾਹਿਬ ਦੇ ਪਰਿਵਾਰ ਜਿਹੜੇ ਆ, ਉਹਨਾਂ ਨੂੰ ਅਸੀਂ ਸੱਦਾ ਦੇਣਾ ਚਾਹੁੰਦੇ ਹਾਂ। ਤੇ ਉਹਨਾਂ ਨੂੰ ਜਿੱਥੇ ਸੱਦਾ ਭੇਜਿਆ, ਪਰ ਸਰਕਾਰ ਵੱਲੋਂ ਜਿਹੜਾ ਕਿ ਵੀਜ਼ਾ ਨਹੀਂ ਪ੍ਰਾਪਤ ਹੋਇਆ। ਇਹ ਗੱਲ ਤਿੰਨ ਵਾਰ ਹੋ ਚੁੱਕੀ ਹੈ ਤੇ ਵੀਜ਼ਾ ਰਿਫਿਊਜ਼ ਹੋ ਚੁੱਕਿਆ। ਹੁਣ ਸਾਡੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ ਨੇ ਐਤਕੀ ਫੇਰ ਇਸ ਗੱਲ ਲਈ ਇੱਕ ਫਰਿਆਦ ਲਾਈ ਹੈ ਇਹ ਕਿ ਕਿਉਂਕਿ ਰਾਏ ਬੁਲਾਰ ਸਾਹਿਬ ਦਾ ਜਿਹੜਾ ਸਿੱਖ ਇਤਿਹਾਸ ਦੇ ਨਾਲ ਗੁਰੂ ਸਾਹਿਬ ਦੇ ਜੀਵਨ ਕਾਲ ਦੇ ਵਿੱਚ ਬੜਾ ਇੱਕ ਅਹਿਮ ਸਥਾਨ ਹੈ। ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਸੀ, ਪਰ ਉਹ ਗੁਰੂ ਸਾਹਿਬ ਦੇ ਵੱਡੇ ਅਨੰਨ ਸੇਵਕ ਸਨ, ਪਹਿਲੇ ਸੇਵਕਾਂ ਚੋਂ। ਉਹ ਐਤਕੀ ਵੀ ਜਿਹੜਾ ਸ਼੍ਰੋਮਣੀ ਕਮੇਟੀ ਵੱਲੋਂ ਜਿੱਥੇ ਉਹਨਾਂ ਨੂੰ ਸੱਦਾ ਪੱਤਰ ਦੁਬਾਰਾ ਭੇਜਿਆ ਜਾ ਰਿਹਾ, ਉੱਥੇ ਜਿਹੜਾ ਨਵੰਬਰ ਦੇ ਵਿੱਚ 15 ਨਵੰਬਰ 2024 ਨੂੰ ਜਿਹੜਾ ਗੁਰੂ ਸਾਹਿਬ ਜੀ ਦਾ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਸੁਲਤਾਨਪੁਰ ਲੋਧੀ ਸਾਹਿਬ ਤੋਂ ਇਲਾਵਾ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ, ਉਹ ਉਸ ਦੇ ਵਾਸਤੇ ਸੱਦਾ ਪੱਤਰ ਫਿਰ ਭੇਜਿਆ ਗਿਆ। ਅਸੀਂ ਦੇਸ਼ ਦੀ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ, ਸਾਡਾ ਵਿਦੇਸ਼ ਮੰਤਰਾਲਾ, ਉਹ ਤੱਕ ਅਸੀਂ ਪਹੁੰਚ ਕੀਤੀ ਆ, ਚਿੱਠੀ ਪੱਤਰ ਪੱਤਰਾਚਾਰ ਰਾਹੀਂ ਅਸੀਂ ਇਸ ਗੱਲ ਨੂੰ ਬੇਨਤੀ ਭੇਜੀ ਆ ਕਿ ਰਾਏ ਬੁਲਾਰ ਸਾਹਿਬ ਦੇ ਪਰਿਵਾਰ ਨੂੰ ਜਿਹੜਾ ਵੀਜ਼ਾ ਦਿੱਤਾ ਜਾਵੇ, ਉਹ 1 ਨਵੰਬਰ ਤੋਂ ਲੈ ਕੇ 30 ਨਵੰਬਰ ਤੱਕ ਉਹ ਵੀਜ਼ੇ ਦਾ ਟਾਈਮ ਹੋਵੇ, ਤਾਂ ਕਿ ਉਹ ਦੇਸ਼ ਦੇ ਅੰਦਰ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਵਿੱਚ ਉਹ ਆਸਥਾ ਰੱਖਦੇ ਆ, ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਥਾਨਾਂ ਦੇ ਦਰਸ਼ਨ ਕਰ ਸਕਣ। ਤੇ ਖਾਸ ਤੌਰ ਤੇ ਇਹ ਜਿਹੜਾ ਦਰਬਾਰ ਸਾਹਿਬ ਵਿਖੇ ਸਿੱਖ ਅਜਾਇਬ ਘਰ ਜਿਹੜਾ ਆਪਣੇ ਆਪ ਦੇ ਵਿੱਚ ਵੱਡੀ ਮਹੱਤਤਾ ਰੱਖਦਾ, ਉਸ ਦੇ ਵਿੱਚ ਸੁਸ਼ੋਭਿਤ ਇਸ ਤਸਵੀਰ ਦੇ ਸਨਮੁਖ ਵੀ ਹੋ ਸਕਣ। ਸੋ ਇਸ ਮਾਣ ਨੂੰ ਲੈਣ ਵਾਸਤੇ ਸ਼੍ਰੋਮਣੀ ਕਮੇਟੀ ਨੇ ਜੋ ਪਿਛਲੇ ਸਮੇਂ ਉਪਰਾਲੇ ਕੀਤੇ ਆ, ਉਹ ਹੁਣ ਵੀ ਧਾਮੀ ਸਾਹਿਬ ਵੱਲੋਂ ਇੱਕ ਬੇਨਤੀ ਪੱਤਰ ਲਾਇਆ ਗਿਆ। ਸੋ ਅਸੀਂ ਆਸ ਕਰਦੇ ਹਾਂ ਕਿ ਉਹਨਾਂ ਨੂੰ ਵੀਜ਼ਾ ਦਿੱਤਾ ਜਾਵੇ ਰਾਏ ਬੁਲਾਰ ਸਾਹਿਬ ਦੇ ਪਰਿਵਾਰ ਨੂੰ ਤੇ ਉਹਨਾਂ ਦੀ ਫੇਰੀ ਜਿਹੜੀ ਹੈ ਇਤਿਹਾਸਕ ਹੋਵੇ। ਇੱਥੋਂ ਦੀ ਸੰਗਤ ਵੀ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦੀ ਆ। ਉਹਨਾਂ ਵੱਲੋਂ ਜੋ ਸਿੱਖ ਅਸਥਾਨਾਂ ਵਾਸਤੇ ਜੋ ਕਹਿੰਦੇ ਆ ਜ਼ਮੀਨ ਭੇਟ ਕੀਤੀ ਗਈ ਹੈ ਜਾਂ ਉਹਨਾਂ ਦਾ ਜਿਹੜਾ ਰੋਲ ਹੈ, ਉਸ ਗੱਲ ਲਈ ਸਨਮਾਨ ਕਰਨ ਦੀ ਇੱਛੁਕ ਹੈ। ਸੋ ਇਹ ਗੱਲ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਪਿਛਲੇ ਤਿੰਨ ਵਾਰ ਜਿਹੜਾ ਵੀਜ਼ਾ ਰਿਫਿਊਜ਼ ਹੋ ਚੁੱਕਿਆ, ਕੀ ਕਾਰਨ ਨੇ, ਅਸੀਂ ਇਹ ਗੱਲ ਹਾਲ ਤੱਕ ਸਮਝ ਨਹੀਂ ਆਈ। ਹੁਣ ਅਸੀਂ ਦੁਬਾਰਾ ਫੇਰ ਸਰਕਾਰ ਨੂੰ ਭੇਜਿਆ ਤਾਂ ਕਿ ਇਸ ਧਾਰਮਿਕ ਸਮਾਗਮ ਵਿੱਚ ਰਾਏ ਬੁਲਾਰ ਸਾਹਿਬ ਦੇ ਪਰਿਵਾਰ ਜਿਹੜੇ ਆ ਉਹ ਇੱਥੇ ਆ ਕੇ ਜਿੱਥੇ ਦਰਸ਼ਨ ਵੀ ਕਰ ਸਕਣ ਤੇ ਸੰਗਤਾਂ ਦੇ ਵੀ ਰੂਬਰੂ ਹੋ ਸਕਣ। ਇਸ ਗੱਲ ਲਈ ਸ਼੍ਰੋਮਣੀ ਕਮੇਟੀ ਨੇ ਇਹ ਇੱਕ ਉਪਰਾਲਾ ਕੀਤਾ। ਸੋ ਅਸੀਂ ਆਸ ਕਰਾਂਗੇ ਕਿ ਸਰਕਾਰ ਸ਼੍ਰੋਮਣੀ ਕਮੇਟੀ ਦੇ ਇਸ ਉਪਰਾਲੇ ਨੂੰ, ਜਿਹੜੀ ਕਿ ਧਾਰਮਿਕ ਫੇਰੀ ਆ, ਇਸ ਨੂੰ ਖੁੱਲੇ ਦਿਲ ਨਾਲ ਇਜਾਜ਼ਤ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।